ਹੈਲੋ ਭਾਈ।
ਹਾਂਜੀ।
ਕੌਣ ਬੋਲਦੇ ਹੋ?
ਮਨਦੀਪ ਬੋਲਦੀ ਹਾਂ।
ਅੱਛਾ ਜੀ, ਅਸੀਂ ਬੋਲਦੇ ਹਾਂ ਡਸਕੇ ਤੋਂ, ਜਗਰੂਪ ਸਿੰਘ।
ਹਾਂਜੀ।
ਜਗਰੂਪ ਸਿੰਘ, ਤੁਸੀਂ ਮੁੰਡੇ ਦੇ ਵਿਆਹ 'ਚ ਆਪਣੇ ਪ੍ਰੋਗਰਾਮ ਨਹੀਂ ਲਾਇਆ ਸੀਗਾ? ਮੈਂ ਨੰਬਰ ਲਿਆ ਤੁਹਾਡੇ ਆ ਕੇ ਕੇਵਨ 'ਚੋਂ, ਬਾਬਾ ਬੋਲਦਾ ਉਹ।
ਅੱਛਾ, ਕਿਹੜੀ ਥਾਂ ਤੋਂ?
ਡਸਕੇ ਤੋਂ, ਡਸਕੇ ਪੈਲੇਸ 'ਚ ਲਾਇਆ ਸੀ ਨਾ ਤੁਸੀਂ?
ਅੱਛਾ, ਲਾਇਆ ਹੋਣਾ।
ਲਾਇਆ ਹੁਣ ਕਿ ਭੁੱਲ ਗਏ ਤੁਸੀਂ? ਆਰਕੈਸਟਰਾ ਵਾਲੇ ਨਹੀਂ ਬੋਲਦੇ ਤੁਸੀਂ?
ਹਾਂਜੀ, ਆਰਕੈਸਟਰਾ ਵਾਲੇ ਬੋਲਦੇ ਹਾਂ। ਇਹ ਤੋਂ ਬਾਅਦ ਤਾਂ ਅਸੀਂ ਤਿੰਨ ਚਾਰ ਪ੍ਰੋਗਰਾਮ ਕੱਢਦੇ, ਪਤਾ ਹੀ ਨਹੀਂ ਕਿਹੜੇ ਦੇ ਹੁਣ।
ਅੱਛਾ, ਨਹੀਂ ਨਹੀਂ, ਉਹ ਪਿਛਲੇ ਐਤਵਾਰ ਨੂੰ ਪ੍ਰੋਗਰਾਮ ਸੀ, ਮੇਰੇ ਭਤੀਜੇ ਦਾ ਵਿਆਹ ਸੀ।
ਅੱਛਾ ਅੱਛਾ, ਹਾਂਜੀ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਛਾਣਿਆ ਨਹੀਂ ਤੁਸੀਂ ਮੈਨੂੰ? ਤੁਸੀਂ ਰੋਜ਼ ਭੇਜਦੇ ਹੋ, ਮਤਲਬ ਐਵੇਂ ਦਾ ਤੁਸੀਂ ਪ੍ਰੋਗਰਾਮ ਤੇ ਜਾਂਦੇ ਹੋ, ਤੁਹਾਨੂੰ ਕੀ ਯਾਦ ਰਹਿੰਦਾ?
ਹਾਂ, ਇਹ ਤਾਂ ਰੌਲਾ ਨਾ, ਪ੍ਰੋਗਰਾਮ ਜਾਂਦੇ ਰਹਿੰਦੇ ਅਸੀਂ ਪ੍ਰੋਗਰਾਮ ਦੇ ਵਿੱਚ ਤਾਂ।
ਅੱਛਾ ਅੱਛਾ,
ਹੂੰ।
ਹੋਰ ਸੁਣਾਓ, ਕਿਵੇਂ ਸਾਰੇ ਠੀਕ ਠਾਕ ਹੈ?
ਹਾਂਜੀ, ਠੀਕ ਹੈ, ਵਧੀਆ, ਆਪਣੇ ਸੁਣਾਓ।
ਠੀਕ ਹੈ, ਨੱਚਦੇ ਵਧੀਆ ਹੋ ਭਾਈ ਤੁਸੀਂ, ਵਧੀਆ ਰੌਣਕ ਮੇਲਾ ਲਾਇਆ, ਵਧੀਆ। ਸਾਰੇ ਰਿਸ਼ਤੇਦਾਰ ਕਹਿੰਦੇ ਆ ਕਿ ਵੀ ਵਧੀਆ ਪ੍ਰੋਗਰਾਮ ਕੀਤਾ ਕੁੜੀਆਂ ਨੇ।
ਅੱਛਾ। ਅੱਛਾ ਜੀ।
ਹਾਂ, ਮੈਂ ਕਿਹਾ ਵੀ ਵਧੀਆ ਤਾਂ ਹੋਊਗਾ ਹੀ, ਜਦੋਂ ਭਾਈ ਪੈਸੇ ਦਿੱਤੇ ਆ ਤਾਂ ਫਿਰ ਕੰਮ ਤਾਂ ਵਧੀਆ ਹੋਊਗਾ ਹੀ।
ਸਹੀ ਗੱਲ ਹੈ।
ਹੂੰ।
ਕੰਮ ਤਾਂ ਵਧੀਆ ਹੀ ਕਰਾਂਗੇ ਫਿਰ।
ਹਾਂ, ਹੋਰ ਸੁਣਾਓ ਤੁਸੀਂ ਭਾਈ, ਕਿਵੇਂ ਕੀ ਚੱਲੀ ਜਾਂਦਾ?
ਕੁਛ ਨਹੀਂ ਜੀ, ਬਸ।
ਹੂੰ।
ਕੁਛ ਨਹੀਂ ਕਰਨਾ ਕੀ ਹੈ, ਵਿਹਲੇ ਹਾਂ।
ਵਿਹਲੇ ਆ, ਕੰਮ ਕੁਮ ਤੇ ਨਹੀਂ ਗਏ ਆਏ ਤੁਸੀਂ?
ਨਹੀਂ, ਅੱਜ ਨਹੀਂ ਗਏ, ਕੋਈ ਪ੍ਰੋਗਰਾਮ ਨਹੀਂ ਆਇਆ ਗਾ ਫਿਰ।
ਅੱਛਾ, ਤੇ ਮੈਂ ਤੁਹਾਡਾ ਨੰਬਰ ਤਾਂ ਹੀ ਤਾਂ ਲਿਆ ਸੀ
ਅੱਛਾ।
ਵੀ ਚਲੋ ਕਦੇ ਕੋਈ ਪ੍ਰੋਗਰਾਮ ਪ੍ਰੋਗਰਾਮ ਲਵਾਉਣਾ ਪੈ ਜਾਂਦਾ ਜਾਂ ਫਿਰ ਕੋਈ ਉਵੇਂ ਦਾ ਕੰਮ ਕੁਮ ਕਰਾਉਣਾ ਪੈ ਜਾਂਦਾ ਕੋਈ।
ਹਾਂਜੀ। ਹਾਂਜੀ ਹਾਂਜੀ।
ਮੈਂ ਤਾਂ ਹੀ ਤੁਹਾਡਾ ਮਗਰ ਤੁਹਾਡੇ ਆ ਗਿਆ ਸੀ, ਮੈਂ ਕਿਹਾ ਭਾਈ ਨੰਬਰ ਦੇ ਦਿਓ, ਕਿਉਂਕਿ ਪਹਿਲਾਂ ਮੈਂ ਇੱਕ ਮੁੰਡੇ ਨੂੰ ਭੇਜਿਆ, ਮੇਰੇ ਭਤੀਜੇ ਨੂੰ।
ਹੂੰ।
ਮੈਂ ਕਿਹਾ ਉਹ ਜਿਹੜੀ ਕੁੜੀ ਮਨਦੀਪ ਜਿਹੜੀ ਨੱਚੀ ਜਾਂਦੀ ਹੈ ਨਾ, ਇੱਥੇ ਤੁਸੀਂ ਮਨਦੀਪ ਦੱਸਿਆ ਨਾਮ, ਉੱਥੇ ਤੁਸੀਂ ਮਿਸ ਪ੍ਰੀਤੀ ਪ੍ਰੀਤੀ ਪਤਾ ਨਹੀਂ ਕੀ ਨਾਮ ਦੱਸੀ ਜਾਂਦੇ ਸੀ।
ਪ੍ਰੀਤੀ ਮੇਰੇ ਨਾਲ ਦੀ ਸੀਗੀ, ਮੇਰਾ ਨਾਮ ਮਨਦੀਪ ਹੀ ਹੈ।
ਨਹੀਂ, ਸਟੇਜ ਤੇ ਉਹ ਜਿਹੜਾ ਸਟੇਜ ਸੈਕਟਰੀ ਕੁਛ ਹੋਰ ਬੋਲਦਾ ਸੀ, ਸਟੇਜ ਤੇ ਆ ਰਹੇ ਨੇ Miss Preeti, come on the stage, ਐਂ ਕਰਕੇ ਐਂ ਕਰਦੇ ਕਿ ਨਾਮ ਬਦਲ ਕੇ ਰੱਖਦੇ ਹੋ ਤੁਸੀਂ?
ਨਹੀਂ ਨਹੀਂ, ਬਦਲ ਕੇ ਨਹੀਂ ਰੱਖਦੀ।
ਹਾਂ, ਮੈਂ ਕੀ ਹੈ ਕਿ ਚੱਕਰ ਤੁਹਾਨੂੰ ਤਾਂ ਦੱਸਾਂ ਗੱਲ ਦਾ ਵੀ ਗੱਲ ਇਹ ਹੈ ਕਿ ਪਹਿਲਾਂ ਮੈਂ ਮੁੰਡਾ ਭੇਜਿਆ ਸੀ ਤੁਹਾਡੇ ਕੋਲ, ਤੁਸੀਂ ਮੁੰਡੇ ਨੂੰ ਨੰਬਰ ਨਹੀਂ ਦਿੱਤਾ।
ਹੂੰ।
ਮੁੰਡੇ ਨੂੰ ਤੁਸੀਂ ਪੁੱਠਾ ਭੇਜਤਾ ਤੁਸੀਂ। ਤੇ ਮੁੰਡਾ ਮੇਰੇ ਕੋਲ ਆਇਆ ਕਿ ਬਾਪੂ ਜੀ ਉਹ ਤਾਂ ਕੁੜੀ ਨੰਬਰ ਦੇ ਹੀ ਨਹੀਂ ਜਾਂਦੀ, ਮੈਨੂੰ ਤੂੰ ਭਾਈ ਲੱਗੀ ਸੀ ਬਾਹਲੀ ਵਧੀਆ ਨੱਚਦੀ। ਮੈਂ ਕਿਹਾ ਕਿਉਂ ਨਾ ਇਸ ਕੁੜੀ, ਮੈਂ ਕਿਹਾ ਕੁੜੀ ਦਾ ਨੰਬਰ ਲਿਆ ਜਾਵੇ ਇਸਦਾ ਗੱਲ ਕੀਤੀ ਜਾਵੇ ਇਹਦੇ ਨਾਲ।
ਹੂੰ। ਅੱਛਾ।
ਤੇ ਫਿਰ ਤੁਸੀਂ ਮੁੰਡੇ ਨੂੰ ਪੁੱਠਾ ਕਾਹਤੋਂ ਭੇਜਤਾ ਸੀ ਉਸ ਨੂੰ?
ਐਵੇਂ ਦੇ ਨਹੀਂ ਸਕਦੇ ਨਾ, ਸਾਡੇ ਨਾਲ ਹੁੰਦੇ ਆ ਨੰਬਰ, ਜਗ੍ਹਾ ਜਗ੍ਹਾ ਦੇ ਨਹੀਂ ਸਕਦੇ ਅਸੀਂ ਫਿਰ।
ਅੱਛਾ।
ਉਹ ਸਾਡੇ ਜਿਹੜੇ ਸਾਨੂੰ ਨਾਲ ਲੈ ਕੇ ਜਾਂਦੇ, ਉਹਨਾਂ ਦੇ ਨੰਬਰ ਹੁੰਦੇ ਆ ਕਾਰਡ 'ਤੇ।
ਅੱਛਾ ਅੱਛਾ। ਫਿਰ ਮੈਂ ਕਿਹਾ ਭਾਈ ਮੈਂ ਜਾਂਦਾ, ਮੈਂ ਕਿਹਾ ਮੈਨੂੰ ਬੁੜੇ ਬੰਦੇ ਨੂੰ ਥੋੜ੍ਹੀ ਜਵਾਬ ਦੇਊਗੀ, ਵੀ ਧੌਲਾ ਝਾਟਾ ਮੇਰੇ ਹੈਗਾ ਮੂੰਹ ਤੇ ਤੇ ਸਿਰ ਤੇ, ਮੈਨੂੰ ਕੀ ਜਵਾਬ ਦੇ ਦਊਗੀ। ਹੂੰ।
ਉਹ ਤਾਂ ਸਹੀ ਆ, ਉਹ ਤਾਂ ਸਹੀ ਆ।
ਹੂੰ। ਤੇ
ਨੰਬਰ ਦਿੱਤੇ ਸੀ।
ਹੂੰ। ਤੇ ਹੋਰ ਸੁਣਾਓ ਨਵੀਂ ਤਾਜੀ ਫਿਰ?
ਹੋਰ ਠੀਕ ਹੈ ਜੀ, ਬਸ ਨਵੀਂ ਤਾਜ਼ੀ ਕੀ ਹੈ, ਕੁਛ ਨਹੀਂ।
ਹੂੰ।
ਕੁਛ ਨਹੀਂ ਨਵੀਂ ਤਾਜ਼ੀ।
ਘਰੇ ਸਭ ਠੀਕ ਠਾਕ ਆ?
ਹਾਂਜੀ, ਠੀਕ ਹੈ ਘਰੇ।
ਹੂੰ। ਤੇ ਕਰਾ ਦੋਗੇ ਫਿਰ ਕੋਈ ਪ੍ਰੋਗਰਾਮ ਸਾਡਾ ਕਰਾਉਣਾ ਹੋਵੇ ਤਾਂ?
ਹਾਂਜੀ, ਕਿਉਂ ਨਹੀਂ, ਪ੍ਰੋਗਰਾਮ ਕਰਾਉਣਾ ਹੀ ਕਰਾ ਦਿਆਂਗੇ।
ਨਹੀਂ ਨਹੀਂ, ਉਵੇਂ ਦਾ ਪ੍ਰੋਗਰਾਮ ਨਹੀਂ, ਤੁਸੀਂ ਨੱਚਣ ਵਾਲੇ ਪ੍ਰੋਗਰਾਮ ਦੀ ਗੱਲ ਕਰਨ ਲੱਗ ਗਏ। ਨੱਚਣ ਵਾਲਾ ਪ੍ਰੋਗਰਾਮ ਨਹੀਂ ਕਰਨਾ।
ਅੱਛਾ।
ਟੱਪਣ ਵਾਲਾ ਪ੍ਰੋਗਰਾਮ ਕਰਨਾ।
ਉਹ ਅਸੀਂ ਨਹੀਂ ਕਰਦੇ ਗੇ।
ਅੱਛਾ, ਸਮਝ ਗਏ ਤੁਸੀਂ ਫਿਰ, ਹੈਂ?
ਸਮਝ ਲੱਗ ਗਈ, ਉਹ ਅਸੀਂ ਨਹੀਂ ਕਰਦੇ ਗੇ।
ਅੱਛਾ ਜੀ। ਟੱਪਣ ਵਾਲਾ ਪ੍ਰੋਗਰਾਮ ਕਰਨਾ ਹੈ ਤਾਂ। ਹੂੰ।
ਟੱਪਣ ਵਾਲਾ ਪ੍ਰੋਗਰਾਮ ਕਰਦੇ ਤਾਂ ਨਹੀਂ ਹੁੰਦੇ ਗੇ।
ਨਹੀਂ ਦੇਖ ਲਓ, ਅਸੀਂ ਤਾਂ ਬੁੜੇ ਬੰਦੇ ਹਾਂ, ਅਸੀਂ ਕਿਹੜਾ ਬਾਹਲਾ ਟਾਈਮ ਲਾਉਣਾ, ਅਸੀਂ ਕਿਹੜਾ ਜਵਾਨ ਆ ਇੰਨੇ। ਦੋ ਜਣੇ ਆ, ਇੱਕ ਮੈਂ ਤੇ ਇੱਕ ਮੇਰਾ ਬੇਲੀ ਹੋਰ ਹੈ। ਰੁਪਈਆ ਭਲੇ ਤੁਸੀਂ ਲੈ ਲਓ, ਤੁਹਾਡਾ ਰੇਟ ਜਿਹੜਾ ਦੱਸ ਦਿਓ, ਰੁਪਈਆ ਭਲੇ 5000 ਲੈ ਲਓ, ਭਲੇ ਤਸੱਲੀ ਕਰਾ ਦਿਓ ਪਰ ਪੂਰੀ।
ਅੱਛਾ।
ਇੰਨਾ ਤਾਂ ਬਹੁਤ ਆ 5000 ਤਾਂ।
ਨਹੀਂ ਜੀ, ਅਸੀਂ ਕਰਦੇ ਹੀ ਨਹੀਂ ਗੇ।
ਹੈਂ?
ਕਰਦੇ ਹੀ ਨਹੀਂ ਗੇ।
ਕਰਦੇ ਤਾਂ ਕਿਉਂ ਨਹੀਂ, ਕਰਨਾ ਤਾਂ ਪਊਗਾ ਹੀ ਹੁਣ, ਐਂ ਥੋੜ੍ਹੀ ਡੰਗ ਲਊਗਾ। ਹੂੰ।
ਕਿਵੇਂ ਕਰਨਾ ਪਊਗਾ, ਨਹੀਂ ਕਰ ਸਕਦੇ ਅਸੀਂ, ਸਾਨੂੰ ਲੈ ਕੇ ਕੌਣ ਜਾਊਗਾ ਸਾਈ 'ਤੇ ਫਿਰ?
ਨਹੀਂ ਨਹੀਂ, ਨਹੀਂ ਸਾਈ, ਮੇਰੀ ਗੱਲ ਸੁਣ ਲਓ ਭਾਈ, ਮੇਰੀ ਗੱਲ। ਮੇਰਾ ਤਾਂ ਆ ਗਿਆ ਸੀ ਤੇਰੇ ਤੇ ਦਿਲ, ਠੀਕ ਹੈ?
ਅੱਛਾ।
ਹਾਂ, ਤੇ ਹੁਣ ਕੰਮ ਕਢਾਉਣ ਦਾ ਹੁਣ ਜ਼ਿੰਮੇਵਾਰੀ ਵੀ ਤੁਹਾਡੀ ਹੈ ਹੁਣ ਵੀ ਕਿਵੇਂ ਕਢਾਓਗੇ ਤੁਸੀਂ। ਹੂੰ।
ਦਿਲ ਤਾਂ ਉਦੋਂ ਲੱਖਾਂ ਦੇ ਆ ਜਾਂਦੇ ਜਦੋਂ ਪ੍ਰੋਗਰਾਮ ਕਰਦੇ ਆ ਨਾ, ਲੱਖਾਂ ਲੋਕਾਂ ਦੇ ਦਿਲ ਆ ਜਾਂਦੇ ਆ, ਹੁਣ ਕੀ ਕਰੀਏ ਫਿਰ?
ਹਾਂ। ਲੱਖਾਂ ਲੋਕਾਂ ਤਾਂ ਆ ਜਾਂਦੇ ਆ, ਪਰ ਹੁਣ ਕੁਛ ਦੇਖੋ ਫਿਰ ਸਾਡਾ ਵੀ ਹੱਲ ਕਰੋ।
ਤੁਹਾਡਾ ਹੱਲ ਕੀ ਕਰੀਏ ਤੁਸੀਂ?
ਤੁਸੀਂ ਐਂ ਕਰੋ, ਤੁਸੀਂ ਕੰਮ ਕਰੋ, ਤੁਸੀਂ ਮਨ ਬਣਾ ਕੇ ਮੈਨੂੰ ਦੱਸ ਦਿਓ, ਦੋ ਜਣੇ ਆ ਤੇ ਰੇਟ ਦੱਸ ਦਿਓ, ਰੇਟ ਦੱਸ ਦਿਓ ਕੀ ਹੈ, ਚੰਗਾ।
ਕੋਈ ਗੱਲ ਨਹੀਂ, ਅੱਛਾ।
ਦੱਸ ਦਿਓ ਫਿਰ, ਮੈਂ ਡੀ ਵੇਟ ਕਰਦਾ। ਮੰਨ ਗਈ ਓਏ? ਸੇਵਕਾ, ਸੇਵਕਾ ਮੰਨ ਗਈ, ਮੰਨ ਜਾਏਗੀ ਨਾ?
ਹਾਂ।
ਮੰਨ ਜਾਓ, ਮੰਨ ਜਾਓ, ਚੰਗਾ।
ਅਰੇ ਨਹੀਂ ਮੰਨ ਸਕਦੇ, ਨਹੀਂ ਕਰ ਸਕਦੇ।
ਅੱਛਾ ਕਿ ਮੈਂ ਉਡੀਕਦਾ, ਮੈਨੂੰ ਨਹੀਂ ਪਤਾ, ਅਸੀਂ ਤਾਂ ਕਰਨਾ ਕੰਮ ਹਨਾ, ਨਹੀਂ ਕੋਈ ਹੋਰ ਜੁਗਾੜ ਕਰਾ ਦਿਓ।
ਕੋਈ ਨਹੀਂ, ਹੋਰ ਦੇਖ ਲਾਂਗੇ ਕੋਈ ਫਿਰ।
ਠੀਕ ਹੈ, ਚੰਗਾ।
ਹਾਂ, ਠੀਕ।